ਹਾਂਜੀ ਵੀਰੇ, ਕੀ ਹਾਲ ਚਾਲ ਆ ਸਾਰੇ ਕਬੂਤਰਬਾਜ਼ ਭਰਾਵਾਂ ਦਾ? ਤੇ ਅੱਜ ਪਹੁੰਚੇ ਆ ਵੀਰੇ ਆਪਾਂ ਪਿੰਡ ਭੁੱਟੇ, ਜਿੱਥੋਂ ਦੇ ਵੀਰੇ ਬਹੁਤ ਵਧੀਆ ਕਬੂਤਰਬਾਜ਼ ਦੀਪਾ ਭੁੱਟਾ ਤੇ ਸਕਰਨ ਭੁੱਟਾ, ਜੋ ਕਿ ਬਾਈ ਤਲਵਿੰਦਰ ਚੌਂਕੀਮਾਨ ਉਹਨਾਂ ਦੇ ਚੇਲੇ ਨੇ। ਤੇ ਵੀਰੇ ਦੇ ਕਬੂਤਰਾਂ ਸ਼ੌਂਕ ਕਰਵਾਵਾਂਗੇ ਤੇ ਵਧੀਆ ਬਾਜ਼ੀਆਂ ਜਿੱਤੇ ਨੇ ਵੀਰੇ। ਤੇ ਆਜੋ ਆਪਾਂ ਬਾਈ ਨਾਲ ਕਰਦੇ ਹਾਂ ਕਬੂਤਰਾਂ ਬਾਰੇ ਗੱਲਬਾਤ। ਤੇ ਆ ਬਾਈ ਜਿਹੜਾ ਕਬੂਤਰ ਹੱਥ 'ਚ ਫੜਿਆ, ਕਿਹੜੇ ਕਬੂਤਰ ਆ ਵੀਰੇ?
ਇਹ ਇਹ ਬਾਈ ਤਲਵਿੰਦਰ ਬਾਈ ਨੇ ਵੱਡਾ ਕਬੂਤਰ ਦਿੱਤਾ ਬਰੀਡਰ, ਤੇ ਵੱਡਾ ਚੀਨਾ ਇਹ ਬਾਈ ਦਾ।
ਅੱਛਾ ਅੱਛਾ ਵੀਰੇ, ਠੀਕ ਹੈ ਜੀ।
ਤੇ ਇਹਦੀ ਲਾਤ ਬਾਈ ਆਪਣੇ ਕੋਲ ਪਿਛਲੇ ਸਾਲ ਵੀ ਬਹੁਤ ਚੰਗੀ ਉੱਡੀ ਆ, ਤੇ ਇਹ ਸਾਲ ਵੀ ਆਪਾਂ ਬੱਚੇ ਕਢਾਏ ਨੇ, ਤੇ ਹੋ ਗਏ ਇਹਨੂੰ ਜਾਣੀ ਕਿ ਦੋ ਤਿੰਨ ਕੁ ਸਾਲ ਆਏ ਬਾਈ ਤੋਂ।
ਹਾਂਜੀ ਹਾਂਜੀ। ਹੂੰ। ਠੀਕ ਹੈ ਜੀ।
ਤੇ ਪੂਰਾ ਵਧੀਆ ਬਾਈ ਦੇ ਇਹ ਕਬੂਤਰ ਦਾ ਰਿਜ਼ਲਟ ਆ ਬਾਈ। ਕਬੂਤਰੀ ਵੀ ਬਾਈ ਨੇ ਦਿੱਤੀ ਸੀਗੀ ਤੇ ਜੋੜਾ ਹੀ ਦਿੱਤਾ ਸੀ ਬਾਈ ਨੇ ਯਾਰ।
ਠੀਕ ਆ ਠੀਕ ਆ। ਠੀਕ ਠੀਕ ਆ। ਲਓ ਬਾਈ, ਇਹ ਆ ਤਲਵਿੰਦਰ।
ਲੋ ਨੂੰ ਬਾਹਲੇ ਚੰਗੇ ਉੱਡਦੇ ਆ ਵੀਰੇ ਦੇ।
ਠੀਕ ਆ ਵੀਰੇ, ਠੀਕ ਆ।
ਲੋ ਨੂੰ ਬਾਹਲੇ ਚੰਗੇ ਵੀਰੇ ਉੱਡਦੇ।
ਇਹ ਆ ਤਲਵਿੰਦਰ ਦੇ ਘਰੋਂ ਆਇਆ ਕਬੂਤਰ ਆ ਤੇ ਇਹਦੇ ਬੱਚੇ ਬਾਈ ਉਹਨਾਂ ਕੋਲ ਬਹੁਤ ਚੰਗੇ ਉੱਡੇ ਨੇ ਤੇ ਬਾਜ਼ੀਆਂ ਵੀ ਜਿੱਤੇ ਨੇ।
ਹਾਂ ਨਾ ਜਾਂਦੇ ਆ ਬਾਹਰੋਂ।
ਤੇ ਇਹ ਤਾਂ ਨਹੀਂ ਬਾਈ ਆਪ ਜਿੱਤਿਆ ਬਾਜੀ, ਉਹਨਾਂ ਕੋਲ ਜਿੱਤਿਆ ਉਹਨਾਂ
ਇਹ ਇਹ
ਇਹ ਆਪ ਵੀ ਬਾਈ ਉੱਡਿਆ
ਬਾਈ ਉਹਨਾਂ ਕੋਲ ਜਿੱਤਿਆ
ਵੀ
ਹੋਇਆ ਬਾਈ ਕੋਲੇ, ਉਹ ਸਾਲ
ਉੱਡਿਆ ਬਾਈ ਕੋਲ।
ਬਾਈ ਬਾਈ ਕੋਲ।
ਹਾਂ, ਇਹ
ਬਾਹਲਾ ਚੰਗਾ ਉੱਡਿਆ ਹੋਇਆ ਕਬੂਤਰ।
ਠੀਕ ਆ ਠੀਕ ਹੈ, ਇਹ ਬਾਈ ਕੋਲ ਜਿੱਤਿਆ।
ਬਾਈ ਕੋਲ ਜਿੱਤਿਆ ਹੋਇਆ ਸੀ ਪਹਿਲਾਂ ਬਾਈ। ਹਾਂ,
ਲਓ ਬਾਈ, ਇਹਦੇ ਪੱਲੇ ਵੀ ਦਿਖਾ ਦਿਓ ਖੋਲ ਕੇ ਤੇ ਵੀਰੇ ਪੈਰ ਵੀ ਦਿਖਾ ਦਿਓ ਇਹਦੇ।
ਲੈ ਲੈ ਵੀਰੇ ਦੇਖੋ,
ਠੀਕ ਆ ਵੀਰੇ, ਪੈਰ ਵੀ ਦਿਖਾ ਦਿਓ ਵੀਰੇ ਇਹਦੇ। ਲਓ ਵੀਰੇ, ਦੇਖ ਲਓ ਕਬੂਤਰ। ਤੇ ਅੱਗੇ ਵੀਰੇ ਕਬੂਤਰ ਦੀ ਗੱਲ ਕਰਦੇ ਆਪਾਂ।
ਆ ਵੀਰੇ ਕਬੂਤਰ ਆਪਣਾ
ਹਾਂਜੀ,
ਇਹ ਵੀ ਵੀਰੇ ਉਦੋਂ ਹੀ ਆਇਆ ਸੀ ਇਕੱਠੇ ਹੀ।
ਉੱਡਿਆ ਸੀਗਾ ਵੀਰੇ।
ਇਹ ਵੀ ਤਲਵਿੰਦਰ ਦੇ ਘਰੋਂ ਆਇਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ
ਇਹ ਵੀ ਬਾਈ ਤਲਵਿੰਦਰ ਚੌਂਕੀਮਾਨ ਦੇ ਘਰੋਂ ਆਇਆ ਕਬੂਤਰ।
ਹਾਂਜੀ ਹਾਂਜੀ ਹਾਂਜੀ।
ਇਧਰੋਂ ਆਇਆ।
ਠੀਕ ਆ ਵੀਰੇ,
ਤੇ ਇਹ ਵੀਰੇ ਦੋ ਬਾਜੀਆਂ ਆਪਣਾ ਜਿੱਤਿਆ ਕਬੂਤਰ।
ਇਹਦਾ ਪਿਓ ਆਇਆ ਹੋਇਆ ਆਪਣੇ ਕੋਲ
ਤੇ ਹਾਂਜੀ
ਠੀਕ ਆ।
ਤੇ ਮੰਨ ਲਓ
ਹਾਂਜੀ
ਇਹ ਤੁਸੀਂ ਆਪਦੇ ਘਰੇ ਕਢਾਇਆ?
ਐਤਕੀ ਇਹ ਦੋ ਤਿੰਨ। ਹਾਂਜੀ ਹਾਂ।
ਹਾਂਜੀ ਹਾਂਜੀ ਇਹ ਬ- ਪੱਠਾ ਕਢਾਈ ਵੀਰੇ। ਇੱਕ ਤਾਂ ਬਾਜੀ ਆਪਣਾ ਉੱਡੇ ਸੀ ਧਰੋੜ, ਉੱਥੇ ਜਿੱਤਿਆ ਵੀਰੇ।
ਠੀਕ ਆ ਠੀਕ ਆ ਵੀਰੇ,
ਇੱਕ ਆਪਣਾ ਕਰਾ- ਕਟਾਰੀ ਵੀਰੇ, ਪਿੰਡ ਆ ਰਾੜਾ
ਬਾਹਲਾ ਚੰਗਾ ਉੱਡਿਆ ਲੋ ਨੂੰ।
ਠੀਕ ਆ ਵੀਰੇ, ਠੀਕ ਆ ਠੀਕ ਆ ਵੀਰੇ, ਠੀਕ ਆ ਵੀਰੇ।
ਸਾਹਿਬ ਦੇ ਕੋਲੇ, ਉੱਥੋਂ ਜਿੱਤਿਆ ਵੀਰੇ ਕਬੂਤਰੇ ਬਾਜੀ। ਹਾਂਜੀ ਹਾਂਜੀ, ਪੂਰੀ ਲੋਚ ਵੀਰੇ ਜਿੱਤਿਆ ਵਾ।
ਤੇ ਆਹ ਲਓ ਬਈ, ਆਹ ਕਬੂਤਰ ਇੱਕ ਪਿੰਡ ਧਰੌੜ ਬਾਈ ਜਿੱਤਿਆ ਤੇ ਇੱਕ ਜਿੱਤਿਆ ਪਿੰਡ ਕਟਾਰੀ ਤੇ ਇੱਕ ਵੀਰੇ ਲੋਹਗੜ੍ਹ, ਤਿੰਨ ਬਾਈ ਜਿੱਤਿਆ ਕਬੂਤਰ ਆ ਵੀਰੇ ਇਹ।
ਕਟਾਰੀ, ਇੱਕ ਲੋਹਗੜ੍ਹ ਵੀਰੇ।
ਤੇ ਇਹ ਵੀ ਤਲਵਿੰਦਰ ਚੌਂਕੀਮਾਨ ਦੇ ਘਰੋਂ ਇਹਦਾ ਪਿਓ ਆਇਆ ਸੀ ਤੇ ਇਹਨਾਂ ਕੋਲ ਬਾਈਆਂ ਕੋਲ ਬੱਚਾ ਸੀ ਉਹਦਾ। ਤੇ ਇਹਦੇ ਵੀਰੇ ਪੱਲੇ ਵੀ ਦਿਖਾ ਦਿਓ ਤੇ ਵੀਰੇ ਇਹਦੇ ਪੈਰ ਵੀ ਦਿਖਾ ਦਿਓ ਕਬੂਤਰ ਦੇ।
ਇਹ ਬਾਈ ਪਿਛਲੇ ਸਾਲ ਚੌਵੀ ਦਾ ਜੇਤੂ ਆ।
ਚੌਵੀ ਦਾ।
ਇਹ ਦੋ ਹਜ਼ਾਰ ਚੌਵੀ ਦੇ ਜੇਤੂ ਨੇ ਵੀਰੇ ਕਬੂਤਰ।
ਪੂਰੀ ਲੋ ਚ ਉੱਡਿਆ ਬਾਈ।
ਠੀਕ ਆ, ਤੇ ਲੋ ਦੇ ਵਿੱਚ ਉੱਡੇ ਨੇ। ਤੇ ਇੱਕ ਇੱਧਰ ਦੀਪੇ ਭੁੱਟੇ ਦੇ ਹੱਥ 'ਚ ਪਏ ਕਬੂਤਰ, ਇਹ ਬਾਈ ਕਿਹੜਿਆਂ ਚੋਂ?
ਇਹ ਵੀ ਉਹਦਾ ਭਾਈ ਆ, ਇਹਦਾ ਹੀ ਭਾਈ ਆ, ਇਹਦਾ ਹੀ ਭਾਈ ਆ।
ਹੈਂ ਬਾਈ, ਇਹ ਵੀਰੇ ਇਹਨਾਂ ਚੋਂ ਹੀ ਆ।
ਇਹ ਵੀਰੇ ਉਹਨਾਂ ਜਾਂ ਤਲਵਿੰਦਰ ਦੇ ਵੀ ਆ, ਠੀਕ ਆ, ਉਹ ਕਬੂਤਰਾਂ 'ਚ ਆ।
ਹਾਂਜੀ ਹਾਂਜੀ। ਇਹ ਵੀ ਲੋਹਗੜ੍ਹ ਉੱਡੇ ਪਰ ਵੀਰੇ ਹਰ ਗਈ ਲਾਸਟ ਯਾਰ, ਹੱਥ ਨੇ ਜਾ ਕੇ ਲਾਮ ਨੂੰ।
ਠੀਕ ਠੀਕ ਆ ਠੀਕ ਆ ਠੀਕ ਆ ਠੀਕ ਆ।
ਹਾਂਜੀ ਹਾਂ।
ਲਓ ਵੀਰੇ, ਹਾਰ ਗਿਆ ਕਬੂਤਰ ਬਾਈ ਦਾ।
ਇਹ ਜਿਹੜਾ ਤਿੰਨ ਬਾਜ਼ੀਆਂ ਜਿੱਤਿਆ ਉਹਦਾ ਹੀ ਭਾਈ ਆ ਬਾਈ ਇਹ।
ਹੱਥ ਨੇ ਜੇ ਹਰ ਗਿਆ ਸੀਗਾ ਵੀਰੇ ਯਾਰ, ਦਸਾਂ ਵਿੱਚ ਹਾਰ ਗਿਆ ਜੀ।
ਠੀਕ ਆ ਠੀਕ ਆ ਠੀਕ ਆ ਠੀਕ ਆ ਠੀਕ ਆ। ਪੈਰ
ਪੱਲੇ ਦਿਖਾ,
ਹਾਂਜੀ ਹਾਂਜੀ।
ਦਿਖਾ ਦਿਓ ਵੀਰੇ ਇਹਦੇ ਕਬੂਤਰ ਦੇ।
ਪੱਲੇ ਤੇ ਪੈਰ ਦਿਖਾ,
ਠੀਕ ਆ ਵੀਰੇ,
ਇਹ ਯਾਰ ਹਰਦੇ ਤਾਂ ਹੈ ਨਹੀਂ, ਉਦੋਂ ਲਾਮ ਨੂੰ ਮੁੱਚ ਗਿਆ।
ਠੀਕ ਆ ਠੀਕ ਆ, ਬਹੁਤ ਓਕੇ ਆ ਬਾਈ।
ਆਹ ਆਪਣਾ ਵੱਡਾ ਵਾ ਨਜ਼ਾਰਾ ਵਾਲਾ।
ਲੈ ਇੱਧਰ ਕਰ।
ਤੇ ਇੱਕ ਬਾਈ ਹੋਰ ਕਬੂਤਰ ਲੈ ਕੇ ਨੇ।
ਇਹ ਸਾਖ ਕਬੂਤਰ ਆਪਣਾ ਸਾਖ।
ਇਹ ਆ ਵੀਰੇ ਮੀਰਾ ਕਬੂਤਰ ਨੇ ਵੀਰੇ।
ਕਿਹੜੇ ਕਬੂਤਰ ਆ ਵੀਰੇ? ਠੀਕ ਆ ਵੀਰੇ, ਆਪਣੇ
ਹਾਂਜੀ ਹਾਂਜੀ
ਹਾਂਜੀ ਹਾਂਜੀ।
ਕੋਲ ਕਿਹੜੇ ਲ- ਕਿੱਥੋਂ ਆਏ ਸੀਗੇ?
ਇਹ ਵੀਰੇ ਲਾਲੇ ਵੀਰਾਂ ਨੀ ਗੁਰਮ ਵਾਲਾ।
ਹਾਂ ਹਾਂ ਵੀਰੇ, ਠੀਕ ਆ ਜੀ, ਠੀਕ ਆ ਵੀਰੇ,
ਹਾਂਜੀ ਹਾਂਜੀ, ਉਹਨਾਂ ਦੇ ਕਬੂਤਰਾਂ ਦਾ ਪੱਠਾ ਵੀਰੇ। ਹਾਂਜੀ ਹਾਂ।
ਹਾਂਜੀ ਹਾਂਜੀ। ਇਹ ਬਾਜੀ ਉੱਡਿਆ ਸੀ ਵੀਰੇ ਕਲਾੜ,
ਠੀਕ
ਬਾਈ ਉੱਡੇ ਕਲਾੜ ਉੱਥੋਂ ਆਪਣੇ ਕੋਲ ਆ ਗਿਆ ਸੀਗਾ
ਦੂਸਰ ਚ ਆ ਗਿਆ ਸੀ ਵੀਰੇ ਆਪਣੇ ਕੋਲੇ।
ਠੀਕ ਆ ਠੀਕ ਆ
ਦੂਸਰ ਚ।
ਹਾਂਜੀ ਹਾਂਜੀ।
ਠੀਕ ਆ
ਹਾਂਜੀ ਹਾਂ।
ਇਹਦੀ ਬਹੁਤ ਆਪਣੇ ਕੋਲ ਔਲਾਦ ਉੱਡੀ ਵੀਰੇ, ਚੰਗੇ ਬਹੁਤ ਨੇ ਵੀਰੇ
ਇਹਦੀ ਬਾਹਲੀ ਲਾਤ ਉੱਡਦੀ ਆ ਬਾਈ ਯਾਰ।
ਇਹ
ਠੀਕ ਆ ਵੀਰੇ,
ਇਹਦੇ।
ਬਾਈ ਨੂੰ ਪਤਾ ਹੀ ਆ,
ਲੋ ਨੂੰ ਵੀ ਨਹੀਂ ਜਾਣੀ ਜਾਂਦੇ ਜੁੰਦੇ, ਇਹ ਉੜਦੇ ਵਾਲੇ ਲੋ ਨੂੰ, ਬਾਹਰੋਂ
ਬਾ ਠੀਕ ਆ ਵੀਰੇ। ਹੂੰ
ਇਹ ਉਹਨੇ ਬਾਈ ਨੇ
ਜਾਂਦੇ ਤਾਂ ਹੈ ਹੀ ਨਹੀਂ।
ਠੀਕ ਆ।
ਕਬੂਤਰੀ ਲਾਉਣ ਨੂੰ ਦਿੱਤੀ ਇਹਦੇ ਨਾਲ।
ਇਹਦੇ ਪੂਰੇ ਚੰਗੇ ਬੱਚੇ ਉੱਡਦੇ
ਠੀਕ ਆ, ਠੀਕ ਆ।
ਇਹ ਬਾਈ ਤੋਂ ਕਬੂਤਰੀ ਆਈ ਤਲਵਿੰਦਰ ਤੋਂ।
ਠੀਕ ਆ, ਤਲਵਿੰਦਰ ਦੀ ਲਿਆਂਦੀ ਕਬੂਤਰੀ।
ਹਾਂਜੀ ਹਾਂ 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 ਕਬੂਤਰੀ ਉਹਨਾਂ ਕੋਲੋਂ ਆਈ ਸੀ, ਜਾਣੀ ਉਹਦੇ ਨਾਲ ਵੀਰੇ ਇਹਦੇ ਆਪਣੇ ਕੋਲ ਜਿੱਤੇ ਹੀ ਨੇ ਯਾਰ ਜਿੰਨੇ ਛੱਡੇ ਨੇ ਉਹ ਕਬੂਤਰੀ ਦੇ ਵੀ ਆਹ ਕਬੂਤਰ ਨਾਲ।
ਠੀਕ ਆ, ਠੀਕ ਆ, ਠੀਕ ਆ। ਲਓ ਬਈ, ਇਹ ਮਿਰਾਬ ਨਸਲ ਚੋਂ ਆ ਕਬੂਤਰ ਤੇ ਇਹਨਾਂ ਕੋਲ ਬਾਈਆਂ ਕੋਲ ਬਹੁਤ ਚੰਗਾ ਰਿਜ਼ਲਟ ਆਇਆ ਕਬੂਤਰ ਦਾ ਇਹਨਾਂ ਦਾ।
ਹਾਂ, ਇਹ ਕਬੂਤਰੀ ਲਈ ਕਾਲੀਆਂ ਦੀ ਉਹ।
ਤਲਵਿੰਦਰ ਬਾਈ।
ਆ ਬਈ ਕਿਹੜੇ ਕਬੂਤਰ ਆ?
ਆ। ਇਹ ਬਾਈ ਤਲਵਿੰਦਰ ਬਾਈ ਦੇ ਘਰੋਂ ਹੀ ਆਇਆ ਹੋਇਆ ਵੱਡਾ ਕਬੂਤਰ।
ਇਹ ਬਾਈ ਨੇ ਦਿੱਤਾ ਸੀਗਾ।
ਠੀਕ ਆ ਜੀ,
ਇਹ ਇਕੱਠੇ ਹੀ ਆਏ ਸੀਗੇ ਵੀਰੇ ਯਾਰ, ਹੋ ਗਏ ਚਾਰ ਸਾਲ ਇਹਨਾਂ ਨੂੰ ਆਏ ਨੂੰ।
ਇਹ ਬਾਈ ਦਾ ਮੋਟਰਸਾਈਕਲ ਜੇਤੂ ਕਬੂਤਰ ਆ।
ਠੀਕ ਆ, ਠੀਕ ਆ, ਠੀਕ ਆ। ਲਓ ਬਈ, ਇਹ ਆ ਤਲਵਿੰਦਰ ਦੇ ਘਰੋਂ ਆਇਆ ਕਬੂਤਰ ਤੇ ਕਬੂਤਰ ਹੈਗਾ ਮੋਟਰਸਾਈਕਲ ਜੇਤੂ। ਤੇ ਇਹ ਬਾਈ ਉਹਨਾਂ ਕੋਲ ਹੁਣ ਕਿੰਨਾ ਟਾਈਮ ਹੋ ਗਿਆ ਵੀ ਤੁਹਾਡੇ ਕੋਲ?
ਇਹਨੂੰ ਵੀਰੇ ਹੋ ਗਏ ਯਾਰ ਆਪਣੇ ਕੋਲ ਪੰਜ ਸਾਲ ਹੋ ਗਏ।
ਹੋ ਗਏ ਵੀਰੇ ਇਹਨੂੰ ਪੰਜ ਛੇ ਸਾਲ।
ਪੰਜ ਸਾਲ ਹੋ ਗਏ ਬਾਈ ਉਹਨਾਂ ਕੋਲ ਕਬੂਤਰ ਨੂੰ।
ਹਾਂਜੀ ਹਾਂ, ਉਹ ਸਾਲ ਜਾਣੀ ਉੱਡਿਆ ਹੋਇਆ ਲਿਆਂਦਾ ਬਾਈ, ਕਹਿੰਦਾ ਆਪਾਂ ਮੋਟਰਾਂ ਤੇ ਛੱਡਿਆ ਸੀਗਾ ਇਹ।
ਬਸ ਠੀਕ ਆ, ਠੀਕ ਆ, ਠੀਕ ਆ, ਠੀਕ ਆ ਵੀਰੇ।
ਹਾਂਜੀ ਹਾਂ,
ਤੇ ਇਹ ਤੁਹਾਡਾ ਚੰਗੇ ਰਿਜ਼ਲਟ ਆਇਆ ਤੁਹਾਡੇ ਕੋਲ ਇਹਦਾ।
ਬਾਹਲੇ ਚੰਗੇ ਉੱਡਦੇ ਵੀਰੇ ਇਹਦੇ
ਹਾਂਜੀ ਹਾਂਜੀ ਵੀਰੇ, ਉਹ ਬਹੁਤ ਵਧੀਆ ਉੱਡਦੇ ਨੇ।
ਠੀਕ ਆ, ਲਓ ਬਈ, ਬਸ ਠੀਕ ਆ, ਠੀਕ ਆ ਵੀਰੇ।
ਬੱਚੇ ਤਾਂ ਇਹਦੇ ਯਾਰ ਬਹਿੰਦੇ ਨਹੀਂ ਹੈਗੇ ਯਾਰ। ਹਾਂ, ਵੱਡੇ ਹੋਏ ਵੀ ਦਸ ਫਰੇ ਵੀ ਬਾਹਲੇ ਉੱਡਦੇ ਆ।
ਲਓ ਬਈ, ਇਹ ਦਿਖਾ ਦਿਓ ਇਹਦੇ ਪੈਰ ਤੇ ਕਬੂਤਰ ਦੇ ਫਰ।
ਵੀਰੇ ਉਹ ਵੱਡਾ ਚੱਕਣ ਦੀ ਤਾਂ ਨਹੀਂ ਲੋੜ ਆਪਣਾ ਰੱਖੇ ਜਾਂਦਾ ਨਾ ਨਾ, ਆਹ ਕਬੂਤਰੀ ਹੈ ਵੀਰੇ ਸਾਹ ਅੱਖੀ, ਜਿਹੜੀ ਬਾਈ ਨੇ ਦਿੱਤੀ ਸੀ ਆਪਾਂ ਨੂੰ ਗਿਫਟ।
ਠੀਕ ਆ ਵੀਰੇ। ਅੱਛਾ, ਇਹ ਤਲਵਿੰਦਰ ਘਰੋਂ ਆਇਆ,
ਹਾਂਜੀ, ਇਹ ਗਿਫਟ
ਹਾਂਜੀ ਹਾਂ ਹਾਂਜੀ
ਗਿਫਟ ਦਿੱਤੇ ਬਾਈ ਨੇ।
ਦਿੱਤੀ ਸੀ ਬਾਈ ਨੇ।
ਹਾਂ,
ਲਓ ਬਈ, ਆ ਗਿਫਟ ਦਿੱਤੀ ਬਾਈ ਉਹਨਾਂ ਤਲਵਿੰਦਰ ਨੇ ਤੇ ਕਬੂਤਰੀ ਦਾ ਰਿਜ਼ਲਟ ਵੀ ਬਾਈ ਉਹਨਾਂ ਕੋਲ ਬਹੁਤ ਚੰਗਾ ਆਇਆ ਹੋਇਆ ਇਹਦਾ।
ਬਹੁਤ ਜਿੱਤੇ ਆ
ਬਾਹਲੇ ਉੱਡਦੇ ਜਾਂਦੇ ਨਹੀਂ ਵੀਰੇ, ਉੱਡਦੇ ਹੀ ਬਹੁਤ ਚੰਗੇ ਆ।
ਠੀਕ ਆ ਵੀਰੇ,
ਜਿੱਤੇ ਆ ਯਾਰ ਇਹਦੇ ਜਿੰਨੇ ਆਪਾਂ ਕਢਾਏ ਨੇ।
ਬਾਈ ਆਪਣੇ ਤੋਂ। ਹਾਂਜੀ
ਠੀਕ ਆ ਵੀਰੇ, ਠੀਕ ਆ,
ਹਾਂਜੀ ਹਾਂਜੀ,
ਹਾਂਜੀ, ਬਾਈ ਦੇ ਘਰੋਂ ਆਈ ਹੈ ਸਪੈਸ਼ਲ।
ਠੀਕ ਆ, ਠੀਕ ਆ ਵੀਰੇ,
ਦੇਖ ਲਓ ਵੀਰੇ ਥੱਲੇ
ਹਾਂਜੀ ਹਾਂਜੀ, ਪੈਰ
ਠੀਕ ਹੈ, ਠੀਕ ਆ,
ਇਹ ਪੰਜੇ ਦੇਖ ਲਓ ਵੀਰੇ।
ਠੀਕ ਆ ਵੀਰੇ, ਠੀਕ ਆ। ਹੋਰ ਕੋਈ ਕਬੂਤਰ ਜਿੱਤਿਆ ਬਾਈ?
ਨਹੀਂ ਵੀਰੇ,
ਕੋਈ ਕਹਾਣੀ ਵਾਲਾ ਕਬੂਤਰ ਆ ਜਾਂਦਾ ਵਾ। ਉਹ ਲੈ ਚੱਕ ਲਿਆ, ਇਹਦਾ ਹੀ ਪੱਠਾ ਦਿਖਾ ਦਿੰਦੇ ਵੀਰੇ ਤੁਹਾਨੂੰ।
ਠੀਕ ਹੈ, ਠੀਕ ਆ ਵੀਰੇ। ਤੇ ਆਹ ਬਾਈ ਉਹਨਾਂ ਦੇ ਵਧੀਆ ਦੇਖੋ ਕਬੂਤਰ ਕਮਰੇ 'ਚ ਰੱਖੇ ਨੇ, ਪੂਰਾ ਵਧੀਆ ਬਾਈ ਉਹਨਾਂ ਸੈਟਅਪ ਕਬੂਤਰਾਂ ਬਣਾਇਆ।
ਇਹ ਸੈਟਅਪ ਆ ਬਾਈ ਆਪਣਾ।
ਤੇ ਇੱਧਰ ਬਾਈ ਉਹਨਾਂ ਖੁੱਡੇ ਵੀ ਪਾਏ ਨੇ ਪੂਰੇ ਵਧੀਆ ਕਬੂਤਰਾਂ ਦੇ, ਬਹੁਤ ਵਧੀਆ ਵਧੀਆ ਉਹਨਾਂ ਦਾ ਕਬੂਤਰਬਾਜੀ ਲਈ ਸੈਟਅਪ ਤਿਆਰ ਕੀਤਾ, ਖੁੱਡੇ ਜਾਣੀ ਕਿ ਪੂਰੇ ਟੌਪ ਦੇ ਬਣਿਆ।
ਆਹ ਪੱਠਾ ਵੀਰੇ ਉਹ ਜੋੜੇ ਦਾ ਹੀ, ਸਾਹ ਅੱਖੇ ਜੋੜੇ ਦਾ,
ਲਓ ਵੀਰੇ, ਆਹ ਸਾਹ ਅੱਖੇ ਜੋੜੇ ਦਾ ਪੱਠਾ ਜਿਹੜਾ ਲਾਲੇ ਵੀਰ ਵਾਲਾ ਕਬੂਤਰ ਤੇ ਬਾਈ ਨੇ ਕਬੂਤਰੀ
ਜਿਹੜਾ ਬਾਈ ਨੇ ਕਬੂਤਰੀ ਤੇ ਲਾਲੇ ਵੀਰ ਵਾਲਾ ਕਬੂਤਰ ਸੀ।
ਬਰਮ ਵਾਲੇ ਦਾ।
ਦਿੱਤੀ ਸੀ। ਇਹ ਮੀਰਾ ਕਬੂਤਰਾਂ 'ਚੋਂ ਆ ਜਾਂਦੀ ਆ ਨਸਲ।
ਹਾਂਜੀ ਹਾਂ ਵੀਰੇ, ਇਹ ਆਪਣਾ ਦੋ ਹਜ਼ਾਰ ਤੇਈ ਚ ਵੀਰੇ ਯਾਰ ਤਿੰਨ
ਇਹ ਵੀਰੇ ਦੋ ਬਾਜੀ ਜਿੱਤਿਆ ਵੀਰੇ।
ਹਾਂਜੀ ਹਾਂਜੀ, ਠੀਕ ਆ, ਠੀਕ ਆ,
ਬਾਜ਼ੀਆਂ ਛੱਡਿਆ ਸੀਗਾ, ਦੋ ਵੀਰੇ ਜਿੱਤਿਆ ਹੋਇਆ ਤੇ ਤੀਜੀ ਦੂਸਰ ਵੀਰੇ ਚੱਲਿਆ ਨੀਗਾ, ਬਹਿ ਗਿਆ ਸੀਗਾ ਦਬੁਰਜੀ ਪਿੰਡ,
ਠੀਕ ਆ। ਆਹ ਬਾਈ ਦੋ ਬਾਈ ਜਿੱਤਿਆ ਆ ਉਹ ਮੀਰਾ ਵਾਲੀ ਨਸਲ ਦੇ ਕਬੂਤਰ, ਤੇ
ਖੋਲ ਕੇ ਦਿਖਾ ਦਿਓ।
ਇਹ ਕਬੂਤਰੀ ਤਲਵਿੰਦਰ ਦਾ।
ਤੀਜੀ ਬਾਜੀ ਚੱਲਿਆ ਨਹੀਂ ਕਬੂਤਰ, ਹਾਰ ਗਿਆ ਸੀਗਾ।
ਕਬੂਤਰੀ ਤਲਵਿੰਦਰ ਬਾਈ ਦੀ
ਦੂਸਰ ਹਾਰ ਗਿਆ ਜੀ।
ਤੇ ਕਬੂਤਰੀ ਇਹਨਾਂ ਤਲਵਿੰਦਰ ਨੇ ਦਿੱਤੀ ਇਹਨਾਂ ਨੂੰ, ਇਹਨਾਂ ਉਸਤਾਦ ਨੇ ਇਹਨਾਂ ਨੂੰ ਲਾਉਣ ਨੂੰ।
ਲਓ ਵੀਰੇ,
ਠੀਕ ਆ ਵੀਰੇ, ਪੈਰ ਦਿਖਾ ਲਓ ਵੀਰੇ ਕਬੂਤਰ।
ਲਓ ਵੀਰੇ
ਠੀਕ ਆ, ਠੀਕ ਆ ਵੀਰੇ, ਓਕੇ ਆ ਬਾਈ। ਤੇ ਸਾਰੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤੇ ਇੱਧਰ ਬਾਈ ਉਹਨਾਂ ਕਬੂਤਰ ਨੇ ਆਹ ਵਾਲੇ, ਇਹ ਦੋ ਹਜ਼ਾਰ ਪੱਚੀ ਵੀਰੇ ਸਾਰੇ ਉੱਡਣ ਵਾਲੇ ਕਬੂਤਰ ਨੇ ਬਾਈ ਉਹਨਾਂ ਦੇ, ਸਾਰੇ ਕਬੂਤਰ ਛੱਡਣ ਵਾਲੇ ਨੇ,
ਛੱਡਿਆ ਆਪਣਾ। ਆ ਵੀ ਦਿਖਾ ਦੇ ਵੀਰੇ ਕਬੂਤਰ।
ਆ ਜਾ।
ਸਾਰੇ ਕਬੂਤਰ ਛੱਡਣਗੇ ਬਾਈ ਇਹ।
ਆ ਬਾਈ ਆਪਣਾ ਆ ਗਿਆ ਵੱਡਾ ਭਰਾ।
ਆਹ ਬਾਈ ਕਬੂਤਰ ਉਡਾਉਂਦਾ ਬਾਈ ਘਰੇ। ਇਹ ਇਹ ਦੋਨੇ ਭਾਈ ਕਬੂਤਰ ਉਡਾਉਂਦੇ ਨੇ ਬਾਈ ਘਰੇ।
ਆਹ ਡਾਉਂਦਾ ਬਾਈ ਇਹਦੇ ਕੋਲ ਘਰੇ। ਇਹ ਤਿੰਨ ਭਾਈ ਨੇ, ਤਿੰਨੇ ਭਾਈ ਕਬੂਤਰਾਂ ਸ਼ੌਂਕ ਰੱਖਦੇ ਨੇ।
ਚਾਰ ਹੀ ਆ ਤੇਰੇ ਆ ਵੀ ਭਾਈ ਆਪਣਾ।
ਚਾਰ ਭਾਈ ਨੇ, ਚਾਰੇ ਕਬੂਤਰਾਂ ਸ਼ੌਂਕ ਰੱਖਦੇ ਨੇ। ਚਾਰੇ ਭਾਈਆਂ ਨੂੰ ਕਬੂਤਰਾਂ ਸ਼ੌਂਕ ਆ ਤੇ ਵਧੀਆ ਬਾਈ ਹੋਣੀ ਬਾਈ ਜਿੱਤਦੇ ਕਬੂਤਰ।
ਇਹ ਦੋਨੇ ਬਾਈ ਬਾਈ ਘਰੇ ਉਡਾਉਂਦੇ ਆ ਕਬੂਤਰ।
ਇਹ ਦੋ ਬਾਈ ਘਰੇ ਉਡਾਉਂਦੇ ਨੇ, ਇਹ ਦੋਨੀ ਬਾਜੀ ਤੇ ਜਾਂਦੇ ਨੇ ਦੀਪਾ ਦੇ।
ਇਹ ਦੋਨੇ ਬਾਈ ਬਾਜੀ ਤੇ ਜਾਂਦੇ।
ਠੀਕ ਆ ਵੀਰੇ, ਓਕੇ ਆ। ਚਲੋ ਠੀਕ ਆ ਵੀਰੇ।
ਓਕੇ ਜੀ, ਓਕੇ।
ਚਲੋ।